ਸਰਕਾਰ ਵੱਲੋਂ ਯੁੱਧ ਨਸ਼ੇ ਅਪਰਧ ਮੇਮ ਚੱਲ ਰਹੀ ਹੈ ਉਸ ਮੇਮ ਦੇ ਤਹਿਤ ਅੱਜ ਬਨੂੜ ਵਿੱਚ ਬਨੂੜ ਇਲਾਕੇ ਵੱਲੋਂ ਸਾਡੇ ਥਾਣੇ ਵੱਲੋਂ ਇੱਕ ਇਥੇ ਸਪੋਰਟਸ ਇਵੈਂਟ ਕਰਵਾਇਆ ਗਿਆ ਹੈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਮੈਂ ਇੱਕ ਮੈਂਬਰ ਦੇ ਤਹਿਤ ਇਹ ਦੇਣਾ ਚਾਹੁੰਦਾ ਹਾਂ ਅਗਰ ਤੁਸੀਂ ਨਸ਼ਾ ਵਾਕੀ ਲਾਉਣਾ ਚਾਹੁੰਦੇ ਹੋ ਨਾ ਤਾਂ ਨਸ਼ਾ ਕਿਸੇ ਐਕਸਰਸਾਈਜ਼ ਦਾ ਕਰਨ ਲਾਓ ਸਰੀਰ ਬਣਾਉਣ ਦਾ ਲਾਓ ਨਸ਼ਾ ਗਰਾਊਂਡ ਦਾ ਨਸ਼ਾ ਲਾਓ ਇਹ ਨਸ਼ਾ ਐਸਾ ਹੈ ਨਾ ਜਿਹੜਾ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਾਮਯਾਬੀ ਦੇਵੇਗਾ ਤੁਹਾਨੂੰ ਤੁਹਾਨੂੰ ਬਿਮਾਰੀਆਂ ਤੋਂ ਦੂਰ ਰੱਖੇਗਾ ਤੁਹਾਨੂੰ ਹਰ ਪਾਸੇ ਨੂੰ ਤੁਹਾਨੂੰ ਪਰਫੈਕਟ ਰੱਖੇਗਾ ਤੁਸੀਂ ਦੇਖਿਆ ਇਹ ਬਹੁਤ ਮਿਹਨਤ ਕੀਤੀ ਸਾਰਿਆਂ ਨੇ ਇੱਕ ਯੂਨਿਟੀ ਦਿਖਾਈ ਆ ਇੱਕਾ ਦਿਖਾਇਆ ਤੇ ਇਕੱਠੇ ਹੋ ਕੇ ਅਸੀਂ ਸਾਰਿਆਂ ਨੇ ਇੱਕ ਵਧੀਆ ਪ੍ਰੈਕਟਿਸ ਕੀਤੀ ਆ ਲਿਕੇ ਚੜ੍ਹਦੀ ਕਲਾ ਦਾ ਸਨੇਹਾ ਦਿੱਤਾ ਜੀ ਤੇ ਸਾਡਾ ਜਿਹੜਾ ਮੇਨ ਮੋਟਿਵ ਸੀ ਕਿ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ ਬੱਚਿਆਂ ਨੂੰ ਰਨਿੰਗ ਦੇ ਨਾਲ ਜੋੜਿਆ ਜਾਵੇ ਬੱਚਿਆਂ ਨੂੰ ਐਕਸਰਸਾਈਜ਼ ਨਾਲ ਜੋੜਿਆ ਜਾਵੇ ਤਾਂ ਕਿ ਬੱਚੇ ਸਿਹਤਮੰਦ ਰਹਿਣ ਚੰਗੀ ਸਿਹਤ ਹੋਊਗੀ ਚੰਗਾ ਸਮਾਜ ਬਣੂਗਾ ਜਿਹੜੇ ਮੈਨੂੰ ਕਹਿੰਦੇ ਨੇ ਨਾ ਵੀ ਤੂੰ ਲਗਾਤਾਰ ਤੂੰ ਗਰਾਊਂਡ ਚ ਆਉਂਦਾ ਹੈ ਵੀ ਤੈਨੂੰ ਬੈਨੀਫਿਟ ਕੀ ਹੁੰਦਾ ਆਹ ਬੈਨੀਫਿਟ ਆ ਬਾਈ ਇਹ ਅਸੀਂ 40 ਸਾਲ ਦੀ ਉਮਰ 'ਚ 400 ਮੀਟਰ ਦੀ ਦੌੜ ਵੀ ਜਿੱਤੀ ਆ ਔਰ ਪੁਸ਼-ਅਪ ਕੰਪੀਟੀਸ਼ਨ ਅੱਜ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਫਤਿਹ ਕੀਤਾ ਮੇਰਾ ਮੰਨਣਾ ਇਹ ਆ ਕਿ ਬੱਚਿਆਂ ਦਾ ਕੋਈ ਕਸੂਰ ਨਹੀਂ ਹੁੰਦਾ ਚਾਹੇ ਉਹ ਨਸ਼ਿਆਂ ਵੱਲ ਜਾ ਰਹੇ ਨੇ ਚਾਹੇ ਫੋਨਾਂ ਵੱਲ ਜਾ ਰਹੇ ਨੇ ਇਹ ਕਸੂਰ ਆਪਣਾ ਜਿਹੜਾ ਆਪਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਇੱਕ ਵਧੀਆ ਮਾਹੌਲ ਇੱਥੇ ਨਹੀਂ ਬਣਾ ਸਕੇ ਕਿਉਂਕਿ ਬੱਚੇ ਨੇ ਆ ਕੇ ਉਹੀ ਚੀਜ਼ ਫਾਲੋ ਕਰਨੀ ਆ ਜੋ ਜਮਾਨੇ ਦੇ ਵਿੱਚ ਚੱਲ ਰਿਹਾ ਆਪਾਂ ਨੂੰ ਰਲ ਮਿਲ ਕੇ ਇੱਕ ਵਧੀਆ ਮਾਹੌਲ ਬਣਾਉਣਾ ਪੈਣਾ ਜਿਹੜਾ ਬੱਚਾ ਕਰਸ਼ਿਤ ਹੋਵੇ ਚੰਗੀ ਚੀਜ਼ ਦੇਖ ਕੇ ਤਾਂ ਆਪਣੇ ਆਪ ਉਹ ਇੱਕ ਚੰਗੇ ਪਾਸੇ ਲੱਗੂਗਾ ਜੇ ਮਾੜੀਆਂ ਚੀਜ਼ਾਂ ਉਹਦੇ ਆਰਾਊਂਡ ਹੋ ਰਹੀਆਂ ਨੇ ਤਾਂ ਆਬਵੀਅਸਲੀ ਉਹਨੇ ਮਾੜੇ ਪਾਸੇ ਤੁਰਨਾ ਜੀ ਇਹ ਆਪਣਾ ਕਸੂਰ ਆ ਇਹਨਾਂ ਦਾ ਕਸੂਰ ਨਹੀਂ ਹਲਕਾ ਰਾਜਪੁਰਾ ਦੇ ਅਧੀਨ ਪੈਂਦੇ ਕਸਬਾ ਬਨੂੜ ਵਿਖੇ ਥਾਣਾ ਬਨੂੜ ਮੁਖੀ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਦੀ ਅਗਵਾਈ ਹੇਠ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਤੇ ਡੀਆਈਜੀ ਪਟਿਆਲਾ ਰੇਂਜ ਡਾਕਟਰ ਨਾਨਕ ਸਿੰਘ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਤੇ ਡੀਐਸਪੀ ਰਾਜਪੁਰਾ ਮਨਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਪੋਰਟਸ ਇਵੈਂਟ ਬਨੂੜ ਕਰਵਾਇਆ ਗਿਆ ਜਿਸ ਵਿੱਚ 5 ਕਿਲੋਮੀਟਰ ਲੰਬੀ ਦੌੜ ਫਿਜ਼ੀਕਲ ਐਕਟੀਵਿਟੀ ਐਥਲੈਟਿਕਸ ਗੱਤਕਾ ਆਦਿ ਕਰਵਾਇਆ ਗਿਆ ਨੌਜਵਾਨਾਂ ਦੇ ਵਿੱਚ ਇਸ ਮੈਰਾਥਨ ਦੌੜ ਦਾ ਇੰਨਾ ਉਤਸ਼ਾਹ ਸਿੱਕੀ ਭਾਰੀ ਬਾਰਿਸ਼ ਵਿੱਚ ਨੌਜਵਾਨਾਂ ਨੇ ਇਸ ਮੈਰਾਥਨ ਦੌੜ ਚ ਭਾਗ ਲਿਆ ਪੰਜਾਬ ਪੁਲਿਸ ਵੱਲੋਂ ਕੀਤੇ ਇਸ ਉਪਰਾਲੇ ਦੀ ਬਨੂੜ ਵਾਸੀਆਂ ਦੇ ਵੱਲੋਂ ਸ਼ਲਾਘਾ ਕੀਤੀ ਗਈ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਥਾਣਾ ਮੁਖੀ ਬਨੂੜ ਇਨਸਪੈਕਟਰ ਗੁਰਸੇਵਕ ਸਿੰਘ ਸਿੱਧੂ ਨੇ ਕਿਹਾ ਕਿ ਇਸ ਪ੍ਰੋਗਰਾਮ ਕਰਵਾਉਂਦਾ ਮਕਸਦ ਇਹ ਸੀ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਗਰਾਉਂਡ ਨਲ ਅਤੇ ਨਸ਼ੇ ਤੋਂ ਦੂਰ ਰੱਖ ਲਈ ਪ੍ਰੇਰਿਤ ਕਰਨਾ ਸੀ ਉਹਨਾਂ ਨੇ ਕਿਹਾ ਕਿ ਅਸੀਂ ਇਸ ਇਵੈਂਟ ਦੇ ਵਿੱਚ ਜਿਸ ਤਰ੍ਹਾਂ ਦਾ ਉਤਸ਼ਾਹ ਨੌਜਵਾਨਾਂ ਦੇ ਵਿੱਚ ਬੱਚਿਆਂ ਦੇ ਵਿੱਚ ਬਜ਼ੁਰਗਾਂ ਦੇ ਵਿੱਚ ਉਤਸ਼ਾਹ ਕਾਬਲੇ ਤਾਰੀਫ ਸੀ ਸਰ ਅ ਅੱਜ ਜੋ ਇਵੈਂਟ ਹੋਇਆ ਹੈ ਤੁਹਾਡੀ ਰਹਿਨਮਾਈ ਹੇਠ ਕੀ ਕਹਿੰਦੇ ਮੈਂ ਮੁੱਖ ਅਫਸਰ ਥਾਣਾ ਇੰਸਪੈਕਟਰ ਗੁਰਸੇਵਕ ਸਿੰਘ ਪਹਿਲਾਂ ਤਾਂ ਇੱਥੇ ਆਈ ਹੋਈ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਡੀਏਜੀ ਪਟਿਆਲਾ ਰੇਂਜ ਡਾਕਟਰ ਨਾਨਕ ਸਿੰਘ ਆਈਪੀਐਸ ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਤੇ ਡੀਐਸਪੀ ਰਾਏਪੁਰਾ ਹਜ਼ਾਰ ਮਨਜੀਤ ਸਿੰਘ ਦੇ ਦਿਸਨ ਨਿਰਦੇਸ਼ਾਂ ਤੇ ਜਿਹੜੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮਹਿੰਮ ਚੱਲ ਰਹੀ ਹੈ ਉਸ ਮਹਿੰਮ ਦੇ ਤਹਿਤ ਅੱਜ ਬਨੂੜ ਵਿੱਚ ਬਨੂੜ ਇਲਾਕੇ ਵੱਲੋਂ ਸਾਡੇ ਥਾਣੇ ਵੱਲੋਂ ਇੱਕ ਇੱਥੇ ਸਪੋਰਟਸ ਈਵੈਂਟ ਕਰਵਾਇਆ ਗਿਆ। ਇਸ ਈਵੈਂਟ ਦੇ ਵਿੱਚ ਅਸੀਂ 5 ਕਿਲੋਮੀਟਰ ਦੀ ਕ੍ਰਾਸ ਕੰਟਰੀ ਦੌੜ ਰੱਖੀ ਆ। ਉਹ ਕਰਵਾਈ ਗਈ ਆ। ਫਿਰ 400 ਮੀਟਰ ਦੇ ਅਸੀਂ 12 ਸਾਲ ਤੱਕ ਦੇ ਬੱਚੇ ਉਹਨਾਂ ਦੀ ਰਨਿੰਗ ਕਰਵਾਈ 12 ਤੋਂ 20 ਸਾਲ ਦੇ ਬੱਚਿਆਂ ਦੀ ਰਨਿੰਗ ਕਰਾਈ 20 ਤੋਂ 40 ਸਾਲ ਤੇ 40 ਸਾਲ ਤੋਂ ਉੱਪਰ ਦੇ ਬੱਚਿਆਂ ਦੀ ਜਿਹੜੀ 400 ਮੀਟਰ ਦੀ ਦੌੜ ਕਰਵਾਈ ਗਈ ਆ। ਗੱਦਕਾ ਟੀਮ ਵੱਲੋਂ ਵੀ ਆਪਣੇ ਜੋਰ ਦਿਖਾਏ ਗਏ ਆ ਤੇ ਸਾਡਾ ਜਿਹੜਾ ਮੇਨ ਮੋਟਿਵ ਸੀ ਕਿ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੁੜਿਆ ਜਾਵੇ ਬੱਚਿਆਂ ਨੂੰ ਰਨਿੰਗ ਦੇ ਨਾਲ ਜੁੜਿਆ ਜਾਵੇ ਬੱਚਿਆਂ ਨੂੰ ਐਕਸਰਸਾਈਜ਼ ਨਾਲ ਜੁੜਿਆ ਜਾਵੇ ਤਾਂ ਕਿ ਬੱਚੇ ਸਿਹਤਮੰਦ ਰਹਿਣ ਚੰਗੀ ਸਿਹਤ ਹੋਊਗੀ ਚੰਗਾ ਸਮਾਜ ਬਣੂਗਾ ਤੇ ਇੱਕ ਇੱਕ ਨੌਜਵਾਨਾਂ ਬੱਚਿਆਂ ਤੇ ਬੀਬੀਆਂ ਨੇ ਇਸ ਵਿੱਚ ਭਾਗ ਲਿੱਤਾ ਜੀ तकरीबन 500 ਦੇ ਲਗਭਗ ਜਿਹੜੇ ਬੱਚੇ ਆਲੇ-ਦਾਲੇ ਪਿੰਡਾਂ ਚੋਂ ਆਪ ਮਾਰੇ ਆਏ ਆ ਤੇ ਅਸੀਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਮਾਪੇ ਦਾ ਜਿਹੜੇ ਬੱਚਿਆਂ ਨੂੰ ਲੈ ਕੇ ਆਏ ਆ ਤੇ ਬਹੁਤ ਵਧੀਆ ਜਿਹੜਾ ਇਵੈਂਟ ਵੀ ਜਿਸ ਤਰ੍ਹਾਂ ਪੂਰਾ ਰੋਕਣ ਦਾ ਸਾਥ ਮਤਲਬ ਰੋਕਣ ਦਾ ਪ੍ਰਯਾਸ ਕੀਤਾ ਜੀ ਹਾਂ ਜੀ ਇਸ ਇਵੈਂਟ ਦੀ ਖਾਸ ਗੱਲ ਇਹ ਰਹੀ ਹੈ ਕਿ بارش ਦੇ ਵਿੱਚ ਰਨਿੰਗ ਹੋਈ ਹੈ بارش ਚ ਐਕਸਰਸਾਈਜ਼ ਹੋਈ ਹੈ بارش ਚ ਗੱਤਗਾ ਟੀਮ ਨੇ ਜੋਰ ਦਿਖਾਇਆ ਸਾਰਾ ਕੁਝ بارش ਚ ਨੌਜਵਾਨਾਂ ਲਈ ਕੋਈ ਸੰਦੇਸ਼ ਤੁਹਾਡੇ ਤੋਂ ਨੌਜਵਾਨਾਂ ਲਈ ਸੰਦੇਸ਼ ਸਾਡਾ ਇਹ ਹੈ ਕਿ ਤੁਸੀਂ ਗਰਾਊਂਡ ਨਾਲ ਜੁੜੋ अर्ਲੀ ਮਾਰਨਿੰਗ ਉੱਠ ਕੇ ਰਨਿੰਗ ਕਰੋ ਐਕਸਰਸਾਈਜ਼ ਕਰੋ ਜਿਮ ਕਰੋ ਤਾਂ ਕਿ ਸਿਹਤਮੰਦ ਸਰੀਰ ਹੋਣ ਕਰਕੇ ਤੁਸੀਂ ਨਸ਼ਿਆਂ ਤੋਂ ਦੂਰ ਰਹੋ ਜੋ ਸਾਡਾ ਇਹ ਯੋਧ ਨਸ਼ੇ ਅੰਭਰੁੱਦ ਜਿਹੜਾ ਉਸ ਦੇ ਸੰਬੰਧ ਜਿਹੜੇ ਪ੍ਰੋਗਰਾਮ ਕਰਵਾਇਆ ਗਿਆ ਸਾਨੂੰ ਉਮੀਦ ਹੈ ਕਿ ਕਾਫੀ ਮੋਟੀਵੇਸ਼ਨਲ ਰਹੂਗਾ ਬੱਚਿਆਂ ਵਾਸਤੇ ਠੀਕ ਹੈ ਥੈਂਕ ਯੂ ਕੀ ਨਾਮ ਹੈ ਜੀ ਸੰਜੀਵਰਮਾ ਜੀ ਯਾਰ ਤੁਸੀਂ ਜੇਤੂ ਰਹੇ ਹੋ ਦੋ ਦੋ ਟ੍ਰੋਫੀਆਂ ਤੁਹਾਡੇ ਹੱਥ ਵਿੱਚ ਹੈ ਕੀ ਕਹਿਣਾ ਚਾਹੋਗੇ ਮੈਂ ਪੂਰੀ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ 40 ਸਾਲ ਦੀ ਉਮਰ ਦੇ ਵਿੱਚ ਮੈਂ ਇੱਥੇ 400 ਮੀਟਰ ਦੀ ਦੌੜ ਦੇ ਵਿੱਚ ਪਰਫਾਰਮ ਕਰਦਾ ਔਰ ਪੁਸ਼-ਅਪ ਕੰਪੀਟੀਸ਼ਨ ਵਿੱਚ ਪਿਛਲੇ ਕਈ ਸਾਲਾਂ ਤੋਂ ਮੈਂ ਕਰ ਰਿਹਾ ਹਾਂ ਪਰਫਾਰਮ ਅਗਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਅਗਰ ਤੁਸੀਂ ਨਸ਼ਾ ਵਾਕਈ ਲਾਉਣਾ ਚਾਹੁੰਦੇ ਹੋ ਨਾ ਤਾਂ ਨਸ਼ਾ ਕਿਸੇ ਐਕਸਰਸਾਈਜ਼ ਦਾ ਕਰਨ ਲਾਓ ਸਰੀਰ ਬਣਾਉਣ ਦਾ ਲਾਓ ਨਸ਼ਾ ਗਰਾਊਂਡ ਦਾ ਨਸ਼ਾ ਲਾਓ ਇਹ ਨਸ਼ਾ ਐਸਾ ਹੈ ਨਾ ਜਿਹੜਾ ਕਿ ਤੁਹਾਨੂੰ ਜ਼ਿੰਦਗੀ ਦੇ ਜੇ ਨਸ਼ਾ ਲਾਉਣੀ ਆ ਤਾਂ ਕਿਸੇ ਦਾ ਭਲਾ ਕਰਨ ਦਾ ਲੋ ਨਸ਼ਾ ਪੂਰੀ ਯੰਗਸਟਰ ਨੂੰ ਜਿੰਨੇ ਵੀ ਨੇ ਉਹਨੂੰ ਸਹੀ ਸੇਧ 'ਚ ਪਾਉਣਾ ਚਾਹੁੰਦਾ ਇਸ ਜਿਹੜੇ ਮੈਨੂੰ ਕਹਿੰਦੇ ਨੇ ਨਾ ਵੀ ਤੂੰ ਲਗਾਤਾਰ ਤੂੰ ਗਰਾਊਂਡ 'ਚ ਆਉਣਾ ਹੈ ਵੀ ਤੈਨੂੰ ਬੈਨੀਫਿਟ ਕੀ ਹੁੰਦਾ ਆ ਬੈਨੀਫਿਟ ਆ ਬਾਈ ਇਹ ਅਸੀਂ 40 ਸਾਲ ਦੀ ਉਮਰ 'ਚ 400 ਮੀਟਰ ਦੀ ਦੌੜ ਵੀ ਜਿੱਤੀ ਆ ਔਰ ਪੁਸ਼-ਅਪ ਕੰਪੀਟੀਸ਼ਨ ਅੱਜ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਫਤਿਹ ਕੀਤਾ ਤੇ ਬਹੁਤ ਖੁਸ਼ੀ ਆਜੀ ਆ ਇਸ ਚੀਜ਼ ਦੀ ਕਿੰਨੇ ਸਾਲਾਂ ਤੋਂ ਐਕਟੀਵਿਟੀ ਕਰਦੇ ਆ ਰਹੇ ਹੋ ਤੁਸੀਂ ਵੈਸੇ ਤੁਸੀਂ ਕੰਮ ਕੀ ਕਰਦੇ ਹੋ ਮੈਂ ਬਾਈ ਪ੍ਰੋਫੈਸ਼ਨਲ ਮੈਂ ਮੈਥਮੈਟਿਕਸ ਦਾ ਲੈਕਚਰਰ ਆ ਜੀ ਪਿਛਲੇ 18 ਸਾਲ ਤੋਂ ਮੈਂ ਪੜ੍ਹਾ ਰਿਹਾ ਸਕੂਲ ਦੇ ਵਿੱਚ ਐਜ਼ ਅ ਐਚਓਡੀ ਮੈਥਮੈਟਿਕਸ ਮੈਂ ਸ਼ਵਾਲੋ ਕਨਵੈਂਟ ਸਕੂਲ ਦੇ ਵਿੱਚ ਮੈਥ ਪੜ੍ਹਾ ਰਿਹਾ ਮੈਂ ਤੇ ਗਰਾਊਂਡ ਦੀ ਪ੍ਰੈਕਟਿਸ ਮੈਂ ਪਿਛਲੇ 25 ਸਾਲ ਤੋਂ ਕਰ ਰਿਹਾ ਜੀ ਮੈਂ ਦਿਨ ਰਾਤ ਮੈਂ ਉੱਥੇ ਕਿਸ ਤਰ੍ਹਾਂ ਦੇ ਦਿੱਤਾ ਆਦੋ ਜਿਹੜਾ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਪਹਿਲ ਕੀਤੀ ਗਈ ਹੈ ਅੱਜ ਬਨੂਰ ਦੇ ਵਿੱਚ ਜਿਹੜਾ ਹੈ ਪ੍ਰੋਗਰਾਮ ਕਰਵਾਇਆ ਗਿਆ ਕਿਸ ਤਰ੍ਹਾਂ ਦੇ ਦਿੱਤਾ ਇਹ ਵੱਡੀ ਗੱਲ ਇਹ ਰਹੀ ਕਿ ਜਿਹੜੀ ਬਾਰਿਸ਼ ਸੀਗੀ ਬਾਰਿਸ਼ ਦੇ ਵਿੱਚ ਨੌਜਵਾਨ ਤੇ ਬੱਚਾ ਚਰੇ ਆ ਉੱਚੀ ਨੂੰ ਕਿਵੇਂ ਦੇਖੀ ਬਾਰਿਸ਼ ਦੇ ਵਿੱਚ ਆ ਜਾਂਦੀ ਜਦੋਂ ਕਦੇ ਸਾਡੇ ਬਨੂਰ ਸ਼ਹਿਰ ਦੇ ਵਿੱਚ ਅਸੂਰੇ ਜਦੋਂ ਪ੍ਰੈਕਟਿਸ ਕਰ ਰਹੇ ਹੁੰਦੇ ਆ ਮੀਂਹ ਪੈਂਦਾ ਹੁੰਦਾ ਤਾਂ ਮੀਂਹ ਪੈਣ ਦੇ ਦੌਰਾਨ ਵੀ ਅਸੀਂ ਇੱਥੇ ਅਸੀਂ ਪ੍ਰੈਕਟਿਸ ਕਰਦੇ ਰਹਿੰਦੇ ਆ ਸਿਰਫ ਇੱਕ ਯੰਗਸਟਰ ਨੂੰ ਇਹ ਕੇ ਮੈਸੇਜ ਦੇਣ ਲਈ ਕਿ ਮੀਂਹ ਆਵੇ ਹਨੇਰੀ ਆਵੇ ਠੰਡ ਹੋਵੇ ਗਰਮੀ ਹੋਵੇ ਸਰਦੀ ਹੋਵੇ ਅਸੀਂ ਆਪਣੀ ਪ੍ਰੈਕਟਿਸ ਨਹੀਂ ਜਿਵੇਂ ਕਿਵੇਂ ਕਰਕੇ ਤੁਸੀਂ ਡੇਢ ਦੋ ਘੰਟੇ ਗਰਾਊਂਡ 'ਚ ਦੇਣੇ ਆ ਤੇ ਫਾਲਤੂ ਨੂੰ ਪ੍ਰਮਾਤਮਾ ਕੋ ਦਿੰਨਾ ਕਦੇ ਜਰੂਰ ਦੰਦਾ ਹੀ ਦੰਦਾ ਭਾਜੀ ਅੱਜ ਤੁਸੀਂ ਇੱਥੇ ਪਹੁੰਚੇ ਹੋ ਜੋ ਮੈਰਾਥਨ ਹੋਈ ਹੈ ਕੀ ਕਹਿਣਾ ਹੈ ਅਸਥਾਈ ਇਸ ਇਵੈਂਟ ਬਾਰੇ ਹਾਂਜੀ ਅਸੀਂ ਇੱਥੇ ਬਨੂੜ ਦੇ ਵਿੱਚ ਆਏ ਆ ਪੰਜਾਬ ਪੁਲਿਸ ਵੱਲੋਂ ਇਹ ਸਾਰਾ ਆਰਗੇਨਾਈਜ਼ ਕੀਤਾ ਗਿਆ ਦੋ ਤਿੰਨ ਦਿਨ ਪਹਿਲਾਂ ਉਹਨਾਂ ਦੀ ਕਾਲ ਆਈ ਸੀ ਕਿ ਅਸੀਂ ਵੀ ਐਫਰਟ ਪਾਉਣਾ ਚਾਹੁੰਦੇ ਆ ਇਸ ਚੀਜ਼ ਦੇ ਵਿੱਚ ਸੋ ਉਹਨਾਂ ਨੇ ਕਾਲ ਕੀਤੀ ਸਾਰਾ ਸੀ ਉਹਨਾਂ ਨਾਲ ਗੱਲਬਾਤ ਕਰਕੇ ਅੱਜ ਉਹਨਾਂ ਦੇ ਇੱਥੇ ਜਿਹੜਾ ਇਵੈਂਟ ਆ ਉਹਦੇ ਵਿੱਚ ਪਹੁੰਚਿਆ ਬੜਾ ਵਧੀਆ ਲੱਗਿਆ ਤੁਸੀਂ ਦੇਖਿਆ ਹੀ ਆ ਬਹੁਤ ਮਿਹਨਤ ਕੀਤੀ ਸਾਰਿਆਂ ਨੇ ਇੱਕ ਯੂਨਿਟੀ ਦਿਖਾਈ ਆ ਇੱਕ ਆ ਦਿਖਾਇਆ ਤੇ ਇਕੱਠੇ ਹੋ ਕੇ ਸੀ ਸਾਰਿਆਂ ਨੇ ਇੱਕ ਵਧੀਆ ਪ੍ਰੈਕਟਿਸ ਕੀਤੀ ਆ ਕਿ ਚੜ੍ਹਦੀ ਕਲਾ ਦਾ ਸਨੇਹਾ ਦਿੱਤਾ ਜੀ ਦੁੱਖ ਤੇ ਕਿਹਦੇ ਤੁਸੀਂ ਨੌਜਵਾਨਾਂ ਦੇ ਇੱਕ ਰਿਫਰੈਸ਼ਮੈਂਟ ਹੈ ਜੀ ਗਰੁੱਪ ਮਾਡਲ ਹੋ ਤੇ ਅੱਜ ਬੱਚੇ ਤੁਹਾਡੇ ਨਾਲ ਐ ਛੋਟੇ ਵੀ ਐ ਤੇ ਵੱਡੇ ਵੀ ਐ ਨੌਜਵਾਨ ਕੀ ਜਾਣਾ ਚਾਹੁੰਦੇ ਹੋ ਜੋ ਇਸ ਟਾਈਮ ਨਸ਼ਿਆਂ ਦਾ ਹਾਰ ਚੱਲਿਆ ਹੋਇਆ ਹੈ ਦੇਖੋ ਜੀ ਮੇਰਾ ਮੰਨਣਾ ਇਹ ਆ ਕਿ ਬੱਚਿਆਂ ਦਾ ਕੋਈ ਕਸੂਰ ਨਹੀਂ ਹੁੰਦਾ ਚਾਹੇ ਉਹ ਨਸ਼ਿਆਂ ਵੱਲ ਜਾ ਰਹੇ ਨੇ ਚਾਹੇ ਫੌਨਾ ਵੱਲ ਜਾ ਰਹੇ ਨੇ ਇਹ ਕਸੂਰ ਆਪਣਾ ਜਿਹੜਾ ਆਪਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਇੱਕ ਵਧੀਆ ਮਾਹੌਲ ਇੱਥੇ ਨਹੀਂ ਬਣਾ ਸਕੇ ਕਿਉਂਕਿ ਬੱਚੇ ਨੇ ਆ ਕੇ ਉਹੀ ਚੀਜ਼ ਫਾਲੋ ਕਰਨੀ ਆ ਜੋ ਜਮਾਨੇ ਦੇ ਵਿੱਚ ਚੱਲ ਰਿਹਾ ਆਪਾਂ ਨੂੰ ਰਲ ਮਿਲ ਕੇ ਇੱਕ ਵਧੀਆ ਮਾਹੌਲ ਬਣਾਉਣਾ ਪੈਣਾ ਜਿਹੜਾ ਬੱਚਾ ਕਰਸ਼ਿਤ ਹੋਵੇ ਚੰਗੀ ਚੀਜ਼ ਦੇਖ ਕੇ ਤਾਂ ਆਪਣੇ ਆਪ ਉਹ ਇੱਕ ਚੰਗੇ ਪਾਸੇ ਲੱਗੂਗਾ ਜੇ ਮਾੜੀਆਂ ਚੀਜ਼ਾਂ ਉਹਦੇ ਆਰਾਊਂਡ ਹੋ ਰਹੀਆਂ ਨੇ ਤਾਂ ਆਬਵੀਅਸਲੀ ਉਹਨੇ ਮਾੜੇ ਪਾਸੇ ਤੁਰਨਾ ਜੀ ਇਹ ਆਪਣਾ ਕਸੂਰ ਆ ਇਹਨਾਂ ਦਾ ਕਸੂਰ ਨਹੀਂ ਕੀ ਕਹਿਣਾ ਚੰਦਰ ਨੌਜਵਾਨ ਪੀੜੀ ਨੂੰ ਨੌਜਵਾਨ ਪੀੜੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਹੁਣ ਸਮਾਂ ਤੁਸੀਂ ਉਠੋ ਦੂਜੇ ਤੇ ਉਂਗਲਾ ਚੱਕਣ ਨਾਲੋਂ ਪਹਿਲਾਂ ਆਪਣੇ ਆਪ ਤੇ ਮਿਹਨਤ ਕਰੋ ਆਪਣੇ ਅੰਦਰ ਦੇਖੋ ਵੀ ਤੁਹਾਡੇ ਅੰਦਰ ਕਿੰਨੀਆਂ ਘਾਟਾਂ ਨੇ ਉਹਨਾਂ ਨੂੰ ਬਾਹਰ ਕੱਢੋ ਤੁਹਾਨੂੰ ਦੇਖ ਕੇ ਚਾਰ ਨੌਜਵਾਨ ਹੋਰ ਆਪਣੇ ਆਪੇ ਚੰਗੇ ਰਾਹ ਤੇ ਤੁਰਨਗੇ ਨੂਰ ਤੋਂ ਇਲਾਵਾ ਤੁਹਾਡੇ ਵੱਲੋਂ ਪਹਿਲਾਂ ਕਿਸੇ ਹੋਰ ਇਲਾਕੇ ਜਾਂ ਸ਼ਹਿਰ ਕਿਸੇ ਜ਼ਿਲ੍ਹੇ 'ਚ ਵੀ ਐਕਟੀਵਿਟੀ ਨਹੀਂ ਦੇਖੀਏ ਤੁਸੀਂ ਹਾਂਜੀ ਸਰ ਜੀ ਅਸੀਂ ਮੈਨੂੰ ਲੱਗਦਾ 35 ਤੋਂ 40 ਪਿੰਡਾਂ ਦੇ ਵਿੱਚ ਇਵੈਂਟ ਕਰ ਚੁੱਕੇ ਹਾਂ ਔਰ 15 ਤੋਂ 18 ਪਿੰਡ ਅੱਗੇ ਹੋਰ ਨੇ ਜਿਨ੍ਹਾਂ ਦੇ ਵਿੱਚ ਅਸੀਂ ਜਾਣਾ ਔਰ ਬੜਾ ਇੱਕ ਚੰਗਾ ਰਿਸਪੌਂਸ ਆ ਜਿਹੜਾ ਪਿੰਡਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ ਪਰ ਇੱਕ ਚੀਜ਼ ਜਿਹੜੀ ਘਾਟ ਆ মিডিਆ ਵੱਲ ਤੇ ਇੱਕ ਮਾੜੀ ਚੀਜ਼ ਹੋਈ ਆ ਦਿਖਾਇਆ ਨਹੀਂ ਜਾ ਰਿਹਾ ਜਿੱਡਾ ਸੀ ਕੰਮ ਕਰ ਰਹੇ ਆ ਉਹਨਾਂ ਹਾਈਲਾਈਟ ਨਹੀਂ ਕੀਤਾ ਗਿਆ ਇਹਨੂੰ ਇਹਦੇ ਪਿੱਛੇ ਕੀ ਹੋ ਸਕਦਾ ਜਿਹੜਾ ਹਾਈਲਾਈਟ ਤਾਂ ਨਹੀਂ ਕੀਤਾ ਗਿਆ মিডিਆ ਵੱਲ ਜੇ ਸੱਚੀ ਗੱਲ ਆ ਕਿਉਂਕਿ ਮੇਰੇ ਹਿਸਾਬ ਨਾਲ ਵੀ মিডিਆ ਸਾਰਾ ਪੇਟ ਕੰਮ ਕਰਦਾ ਉਹਨਾਂ ਨੂੰ ਮੈਨੂੰ ਲੱਗਦਾ ਵੀ ਅੱਜ ਦੀ ਘੜੀ ਉਹਨਾਂ ਨੂੰ ਕੰਟੈਂਟ ਮੈਟਰ ਨਹੀਂ ਕਰਦਾ ਵੀ ਕੀ ਆ ਉਹਨੂੰ ਮੈਟਰ ਕਰਦਾ ਵੀ ਉਹਨਾਂ ਨੂੰ ਇੱਕ ਪਿੱਛੋਂ ਕਿੰਨਾ ਪੈਸਾ ਦਿੱਤਾ ਗਿਆ ਉਹੀ ਚੀਜ਼ ਤੇ ਪ੍ਰੋਮੋਸ਼ਨ ਕਰਦੇ ਨੇ ਕਿ ਮੈਂ ਬੜੀ ਕਈ ਵਾਰੀ ਦੇਖ ਕੇ ਹੈਰਾਨ ਹੋ ਜਾਂਦਾ ਜਦੋਂ ਆਨਲਾਈਨ ਨਿਊਜ਼ ਵੀ ਚੱਲਦੀ ਹੁੰਦੀ ਆ ਪਿੱਛੇ ਕੋਈ ਬੜੀ ਡਰਾਸਟਿਕ ਕੋਈ ਇਦਾਂ ਦੀ ਕੋਈ ਜਾਂ ਵੱਡੀ ਘਟਨਾ ਵਾਪਰੀ ਹੁੰਦੀ ਆ ਉਹਦੇ ਉੱਪਰ ਵੀ ਉਹਨਾਂ ਦੀ ਐਡ ਚੱਲਦੀ ਹੁੰਦੀ ਆ ਉਹਨਾਂ ਨੂੰ ਕੋਈ ਇਲਾਕਾ ਦੇ ਇੱਕ ਨਿੰਦਾਂ ਦੇ ਪਿੱਛੇ ਕੀ ਹੋਇਆ ਕਈ ਵਾਰੀ ਕੋਈ ਨੌਜਵਾਨ ਪਿਆ ਹੁੰਦਾ ਉਹਦੇ ਸਰਿੰਜ ਹੁੰਦੀ ਆ ਉੱਪਰ ਵੀ ਉਹਨਾਂ ਦੀ ਆਪਣੀ ਇੱਕ ਐਡ ਚੱਲਦੀ ਹੁੰਦੀ ਆ ਜਿਹੜੀ ਉਹ ਪੈਸੇ ਲੈ ਕੇ ਉਹ ਦੇ ਰਹੇ ਉਹਨਾਂ ਨੂੰ ਕੋਈ ਮੈਟਰ ਨਹੀਂ ਕਰਦਾ ਵੀ ਕੀ ਅਸਲ ਚੱਲ ਰਿਹਾ ਹੈ ਉਹਨਾਂ ਵਾਸਤੇ ਕੀ ਮੈਸੇਜ ਹੈ ਤੁਹਾਡਾ ਮੈਸੇਜ ਥੋੜਾ ਜਿਹਾ ਇਹੀ ਆ ਕਿ ਚੰਗੀ ਚੀਜ਼ ਨੂੰ ਪ੍ਰੋਮੋਟ ਕਰੋ ਇਹ ਸਮਾਂ ਠੀਕ ਆ ਪੈਸਾ ਜ਼ਰੂਰੀ ਆ ਪਰ ਇੱਕ ਲਿਮਿਟ ਤੱਕ ਪੈਸਾ ਜ਼ਰੂਰੀ ਆ ਚੰਗਾ ਮਾੜਾ ਦੇਖੋ ਵੀ ਤੁਸੀਂ ਚੰਗੀ ਚੀਜ਼ ਪ੍ਰਮੋਟ ਕਰ ਰਹੇ ਹੋ ਜਾਂ ਮਾੜੀ ਚੰਗੀਆਂ ਚੀਜ਼ਾਂ ਮੂਹਰੇ ਲੈ ਕੇ ਆਓਗੇ ਤਾਂ ਹੀ ਚੰਗੀ ਚੰਗਿਆਈ ਆਊਗੀ ਨਹੀਂ ਤਾਂ ਕੱਲ ਨੂੰ ਤੁਹਾਡੇ ਆਪਣੇ ਖੋਦੇ ਬੱਚੇ ਨੇ ਵੀ ਇਹੀ ਸਮਾਜ ਦੇ ਵਿੱਚ ਪੈਦਾ ਹੋਣਾ ਤੇ ਰਹਿਣਾ ਇਹ ਚੀਜ਼ ਭੁੱਲਿਓ ਨਾ ਅੱਜ ਤਾਂ ਕਿਵੇਂ ਦੇਖਦੇ ਹੋ ਬਾਰਿਸ਼ ਵੀ ਕਾਫੀ ਸੀਗੀ ਨੌਜਵਾਨਾਂ ਚ ਉਤਸ਼ਾਹ ਵਗੈਰਾ ਬਹੁਤ ਜ਼ਿਆਦਾ ਸੀ ਬਾਰਿਸ਼ ਆਉਣ ਨਾਲ ਜੀ ਇਹ ਹੋਇਆ ਥੋੜਾ ਮੌਸਮ ਠੰਡਾ ਹੋ ਗਿਆ ਇਹ ਜ਼ਿਆਦਾ ਐਕਟਿਵ ਹੋ ਗਏ ਇੱਕ ਰਾਹਤ ਵੀ ਮਿਲੀ ਇਹਨਾਂ ਨੂੰ ਮੌਸਮ ਵੱਲੋਂ ਤੁਸੀਂ ਦੇਖਿਆ ਕਿ ਆ ਬੱਚਾ ਖੜਾ ਛੋਟ ਜਾਪ ਕਰਦਾ ਹੋਏ ਨੇ ਆਪਣੇ 3 ਕਿਲੋਮੀਟਰ ਪੂਰੇ ਕੀਤੇ ਇਹਨੂੰ ਦੇਖ ਕੇ ਸਾਰਿਆਂ ਦੇ ਵਿੱਚ ਬੜਾ ਉਤਸ਼ਾਹ ਆ ਗਿਆ ਸੋ ਮੇਰੇ 'ਚ ਵੀ ਆ ਗਿਆ ਤੇ ਮੈਂ ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਪੰਜਾਬ ਪੁਲਿਸ ਵਰੇ ਉਹ ਸੁਪਰਾਲੇ ਨੂੰ ਕਿਸਾ ਦੇ ਬਹੁਤ ਵਧੀਆ ਉਪਰਾਲਾ ਜੀ ਆਪਣੀ ਪੰਜਾਬ ਪੁਲਿਸ ਤਾਂ ਮੈਂ ਵੈਸੇ ਹੀ ਰਿਸਪੈਕਟ ਬਹੁਤ ਕਰਦਾ ਕਿਉਂਕਿ ਇਹਨਾਂ ਦੇ ਕਰਕੇ ਹੀ ਆਪਾਂ ਸੇਫ ਆਪਣੇ ਘਰਾਂ ਦੇ ਵਿੱਚ ਰਹਿਣੇ ਆ ਸੋ ਸਾਨੂੰ ਵੀ ਇਦਾਂ ਦੇ ਕਈ ਵਾਰੀ ਫੋਨ ਫੋਨ ਕਾਲਾਂ ਆਉਂਦੀਆਂ ਰਹਿੰਦੀਆਂ ਨੇ ਪਰ ਇਹਨਾਂ ਕਰਕੇ ਹੀ ਅਸੀਂ ਸੇਫ ਫੀਲ ਕਰਦੇ ਵੀ ਐਟ ਲੀਸਟ ਪੰਜਾਬ ਪੁਲਿਸ ਤਾਂ ਹੈਗੀ ਆ ਸਾਨੂੰ ਸਾਡੀ ਰੱਖਿਆ ਕਰਨ ਲਈ ਇਹ ਚੀਜ਼ ਆ ਜੀ ਠੀਕ ਠੀਕ ਆ ਜੀ ਥ